ਅਸੀਂ ਡਿਸਕਸ਼ਨ ਕਰ ਰਹੇ ਸੀ ਫਿਲਮ ਸਟਾਰਟ ਹੋਣ ਤੋਂ ਮਹੀਨਾ ਕੁ ਪਹਿਲਾਂ ਮੇਰੀ ਡਿਸਕਸ਼ਨ ਹੋਈ ਸੀ, ਆਈ ਵਾਜ਼ ਇਨ। ਫਿਰ ਕੁਝ ਵਿੱਚ ਹੋਇਆ ਹਨਾ, ਚੀਜ਼ਾਂ ਉਲਟ ਫੁਲਟ ਹੋਈਆਂ, ਕੁਝ ਮੇਬੀ ਡੇਟਸ ਦਾ ਚੱਕਰ ਸੀਗਾ, ਫਿਰ ਆਫ ਹੋ ਗਿਆ। ਔਰ ਅਸੀਂ ਸਾਰੇ ਬੈਠੇ ਆਫਿਸ 'ਚ, ਆਪਣੇ VIP office ਦੇ ਵਿੱਚ ਅਸੀਂ ਡਿਸਕਸ਼ਨ ਕਰ ਰਹੇ ਸੀ ਔਰ ਮੇਰੀ ਸਰ ਨਾਲ ਗੱਲ ਹੋਈ। ਸਰ ਕਹਿੰਦੇ, ਦੇਖ, ਤੂੰ ਸਪਿਰਿਚੁਅਲ ਹੈਗੀ ਹੈ, ਤੂੰ ਮੰਨਦੀ ਹੈ ਰੱਬ ਨੂੰ? ਮੈਂ ਕਿਹਾ ਹਾਂ। ਕਹਿੰਦੇ, ਦੇਖ, ਜੇ ਤੇਰੀ ਮੈਨੀਫੈਸਟੇਸ਼ਨ ਕੰਮ ਕਰਦੀ ਹੈ, ਜੇ ਸੱਚੀ ਰੱਬ ਦਾ ਤੇਰੇ ਤੇ ਯਕੀਨ ਹੈ ਤੇ ਤੂੰ ਰੱਬ ਦੀ ਫੇਵਰੇਟ ਹੈ, ਫਿਰ ਕੁਝ ਨਹੀਂ ਹੋ ਸਕਦਾ ਤੇ ਫਿਲਮ ਤੂੰ ਹੀ ਕਰੇਂਗੀ ਫਿਰ। ਚਲੋ, ਔਰ ਮੈਂ ਚਲੀ ਗਈ। ਫਿਲਮ ਮੈਂ ਨਹੀਂ ਕਰ ਰਹੀ ਸੀ ਔਰ ਫਿਲਮ ਦਾ ਸ਼ੂਟ ਸ਼ੁਰੂ ਹੋ ਗਿਆ। ਪਹਿਲਾ ਦਿਨ ਸ਼ੂਟ ਹੋ ਗਿਆ। ਸ਼ਾਮ ਨੂੰ ਮੈਨੂੰ ਫੋਨ ਆਇਆ ਕਿ ਅਰਵਿੰਦਰ, ਆ ਜਾ, ਫਟਾਫਟ ਆ ਜਾ। ਤੇ ਮੇਰੇ ਮੰਮਾ ਬਿਮਾਰ ਸੀਗੇ। ਮੈਂ ਕਿਹਾ ਮੈਂ ਮੰਮਾ ਨੂੰ ਛੱਡ ਕੇ ਨਹੀਂ ਆ ਸਕਦੀ। ਮਤਲਬ ਉਹਨਾਂ ਨੂੰ ਡੇਂਗੂ ਹੋਇਆ ਸੀਗਾ ਉਸ ਟਾਈਮ। ਮੇਰੇ ਮੰਮਾ ਇੱਕਦਮ ਖੜੇ ਹੋ ਗਏ। ਮੰਮਾ ਕਹਿੰਦੇ, ਜਾ ਜਾ, ਤੂੰ ਪੈਕ ਕਰ, ਬੈਗ ਪੈਕ ਕਰ, ਤੂੰ ਜਾ, ਮੈਂ ਸਾਂਭ ਲੂੰਗੀ। ਮੈਂ ਕਿਹਾ ਮੰਮੀ, ਨਹੀਂ ਹੋਣਾ ਜਾਂ ਜੋ ਵੀ। ਔਰ ਮੈਂ ਫਿਰ ਆਂਦੇ ਹੋਏ ਫੋਨ ਕਰ ਰਹੀ ਹਾਂ, ਪ੍ਰਵੀਨ ਸਰ ਦਾ ਕਾਲ ਆਇਆ, ਸਤਿੰਦਰ ਸਰ ਦਾ ਫੋਨ ਆਇਆ, ਸਾਰਿਆਂ ਨਾਲ ਗੱਲ ਹੋਈ, ਹੀਰ ਸਾਹਿਬ ਦਾ ਫੋਨ ਆਇਆ ਤੇ ਮੈਂ ਵਾਪਸ ਪਹੁੰਚੀ ਔਰ ਮੈਂ ਮੰਮਾ ਨੂੰ ਫੋਨ ਤੇ ਸਾਰੀ ਇੰਸਟਰਕਸ਼ਨਸ ਦੇ ਰਹੀ ਹਾਂ, ਮੰਮਾ ਆਹ ਕਰ ਲਿਓ, ਇੱਦਾਂ ਕਰ ਲਿਓ, ਉਹ ਕਰ ਲਿਓ। ਮੰਮੀ ਕਹਿੰਦੀ ਕੁਝ ਨਹੀਂ, ਮੈਨੂੰ ਸੱਚੀ ਬਹੁਤ ਅੱਛਾ ਲੱਗ ਰਿਹਾ। ਸੋ ਆਈ ਜੈਨੂਇਨਲੀ ਬਿਲੀਵ ਕਿ ਇਹ ਮੇਰਾ ਬੁਲਾਵਾ ਹੀ ਸੀ, ਕਿਉਂਕਿ ਅਸੀਂ ਗੱਲ ਕਰ ਰਹੇ ਸੀ, ਫਿਰ ਆਫ ਹੋਇਆ, ਫਿਰ ਡੇਟ ਸ਼ਿਫਟ ਹੋਈਆਂ, ਫਿਰ ਉਹ ਫਿਲਮ ਦੀਆਂ ਡੇਟ ਸ਼ਿਫਟ ਹੋਈਆਂ, ਪਰ ਫਾਈਨਲੀ ਮੈਂ ਫਿਲਮ ਕਰ ਰਹੀ ਸੀ। I was on a set after 2 days of the shoot. ਇਹ ਬਹੁਤ ਸੋਹਣੀ ਗੱਲ ਸੀ। Thank you, thank you Mata Rani.
ਮਤਲਬ ਇਹ ਫਿਲਮ ਵਿਸ਼ਵਾਸ ਦੀ ਕਹਾਣੀ ਹੈ ਨਾ, ਜਿਵੇਂ ਸਰ ਨੇ ਦੱਸਿਆ, ਤੇ ਤੁਹਾਡਾ ਵਿਸ਼ਵਾਸ ਹੀ ਸੀਗੇ ਨਾ, ਉਹੀ ਤੁਹਾਨੂੰ ਫਿਲਮ ਦੇ ਵਿੱਚ ਲੈ ਆਇਆ, ਚਾਹੇ 2 ਦਿਨ ਬਾਅਦ ਹੀ ਲੈ ਕੇ ਆਇਆ।
ਸਭ ਤੋਂ ਵੱਡੀ ਗੱਲ ਪਤਾ ਕੀ ਸੀ ਮੈਨੂੰ ਇਹ ਸੀ ਕਿ am I God's favourite child or not?
ਇਹ ਰੱਬ ਦਾ ਵੀ ਟੈਸਟ ਲੈ ਲਿਆ ਤੁਸੀਂ।
ਇਹ ਸੀਗਾ ਕਿ ਹਾਂ, ਮੈਂ ਹੈਗੀ ਹਾਂ ਫੇਵਰੇਟ ਕਿ ਨਹੀਂ, ਇਹ ਸੀਗੀ ਗੱਲ।
ਚਲੋ,
ਮੇਰੇ ਘਰ ਦੇ ਬਹੁਤ ਖੁਸ਼ ਸੀਗੇ।
ਵੈਰੀ ਨਾਈਸ। ਹੁਣ ਠੀਕ ਆਂਟੀ ਠੀਕ ਨੇ?
ਮਸਤ।
ਬਸ ਕਿਰਪਾ ਹੋ ਗਈ ਮਾਤਾ ਰਾਣੀ ਦੀ। ਵੈਰੀ ਨਾਈਸ। ਚਲੋ ਜੀ, ਪੁਖਰਾਜ ਵੀਰੇ ਨੂੰ ਮਾਈਕ ਪਾਸ ਕਰ ਦਿਓ। ਵੀਰੇ, ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ ਮੂਵੀ ਦੇ ਸੈੱਟ ਤੇ ਮਾਤਾ ਰਾਣੀ ਦੇ ਉੱਤੇ ਜਾ ਕੇ ਐਂਡ ਸਾਰੀ ਟੀਮ ਨਾਲ ਕੰਮ ਕਰਕੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸਾਰੀ ਮੀਡੀਆ ਦਾ ਇੱਥੇ ਪਹੁੰਚੇ ਨੇ, ਧਾਲੀਵਾਲ ਸਾਹਿਬ ਦਾ, ਰੋਸ਼ਨ ਬਾਈ ਹੋਣਾ ਦਾ। ਸੋ ਜਦੋਂ ਸਤਿੰਦਰ ਬਾਈ ਹੋਣੀ ਤੇ ਅਮਨ ਸਿੱਧੂ ਬਾਈ ਹੋਣੀ ਆਏ ਮੇਰੇ ਕੋਲ ਘਰੇ ਤੇ ਸਟੋਰੀ ਮੈਨੂੰ ਨਰੇਟ ਕੀਤੀ ਉਹਨਾਂ ਨੇ, ਤੇ ਉਸੇ ਟਾਈਮ ਹੀ ਮੈਨੂੰ ਇਹ ਲੱਗਿਆ ਸੀਗਾ ਵੀ ਬਹੁਤ ਡਿਫਰੈਂਟ ਆ, ਮਤਲਬ ਜੋ ਮੈਨੂੰ ਕਲਾਈਮੈਕਸ ਸੀਗਾ ਜਾਂ ਪੂਰੀ ਸਟੋਰੀ ਦਾ ਇੱਕ ਜੋ ਫੀਲ ਸੀਗਾ, ਫਲੋ ਸੀ, ਉਹ ਵਾਕਈ ਮੈਨੂੰ ਬਹੁਤ ਡਿਫਰੈਂਟ ਲੱਗਿਆ। ਤੇ ਉਸੇ ਟਾਈਮ ਹੀ ਮੈਂ ਕਹਿਤਾ ਸੀ ਭਾਜੀ ਉਹਨਾਂ ਨੂੰ ਵੀ ਆਮ ਇਨ। ਤੇ ਜਦੋਂ ਸ਼ੂਟ ਵੀ ਕਰ, ਇਹਦੇ ਵਿੱਚ ਨਾ ਜਿਹੜਾ ਕੈਰੈਕਟਰ ਸੀਗਾ ਮੇਰਾ, ਉਹ ਬਹੁਤ ਸਟਲ ਸੀ।
ਤੇ ਮੈਨੂੰ ਥੋੜ੍ਹਾ ਜਿਹਾ ਉਦੋਂ ਫੀਲ ਹੋ ਰਿਹਾ ਸੀ ਵੀ ਯਾਰ ਜ਼ਿਆਦਾ ਜ਼ਿਆਦਾ ਸਟਲ ਨਾ ਹੋ ਜਾਏ, ਵੀ ਮੈਂ ਇੰਨਾ ਜ਼ਿਆਦਾ ਸਟਲ ਕੀਤਾ ਨਹੀਂ ਕਦੀ। ਬਟ ਜਦੋਂ ਡਬਿੰਗ ਵੇਲੇ ਮੈਂ ਫਿਲਮ ਇੱਕ ਫਲੋ ਦੇ ਵਿੱਚ ਸਾਰੀਆਂ ਰੀਲਾਂ ਇਕੱਠੀਆਂ ਦੇਖੀਆਂ ਤੇ ਉਹ ਵਾਕਈ ਸਤਿੰਦਰ ਬਾਈ ਹੋਣਾਂ ਦੀ ਵਿਜ਼ਨ ਸੀਗੀ ਉਹ, ਤੇ ਉਹ ਕੰਮ ਆਈ ਜੀ। ਤੇ ਬਾਕੀ ਤਾਂ ਹੁਣ ਆਡੀਅੰਸ ਦੱਸੂਗੀ ਕਿ ਉਹਨਾਂ ਨੂੰ ਕਿਵੇਂ ਲੱਗੀ। Thank you ਜੀ।
Thank you so much ਵੀਰੇ, thank you. ਸੋ ਪੁੰਨਿਆ ਨੂੰ ਸਵਾਲ ਹੈ ਕਿ ਤੁਸੀਂ ਔਨ ਬੋਰਡ ਕਿਵੇਂ ਆਏ? ਤੁਹਾਡੀ ਵੀ ਕੋਈ ਇੰਟਰਸਟਿੰਗ ਸਟੋਰੀ ਹੈ ਜਾਂ ਇੰਟਰਸਟਿੰਗ ਸਟੋਰੀ ਹੈ? ਚਲੋ ਜੀ, ਹੁਣ ਤੁਸੀਂ ਪਹਿਲਾਂ ਦੱਸੋ ਔਨ ਬੋਰਡ ਕਿਵੇਂ ਆਏ, ਫਿਰ ਦੱਸੋ।
ਠੀਕ ਹੈ। ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ। Thank you so much for being here today, and ਪਹਿਲਾਂ ਤਾਂ ਮੈਂ ਪੂਰੀ ਟੀਮ ਨੂੰ thank you ਕਹਿਣਾ ਚਾਹੂੰਗੀ। They were very, very supportive. Puri journey ਜੇ ਹੋ ਪਾਈ ਹੈ, ਇਹ ਮੂਵੀ ਬਣ ਰਹੀ ਹੈ, ਅੱਜ ਟ੍ਰੇਲਰ ਲਾਂਚ ਹੋਇਆ ਹੈ, ਮਤਲਬ ਸ਼ਾਇਦ ਤੁਹਾਨੂੰ ਲੋਕਾਂ ਨੂੰ ਇੰਨਾ ਫੀਲ ਨਹੀਂ ਹੋ ਰਿਹਾ, but being a team, we feel so grateful today. We feel ਇਹ ਸਾਡਾ ਮਤਲਬ ਇੱਕ ਹੁੰਦਾ ਨਾ ਵੀ ਜਦ ਆਪਣੇ ਬੱਚੇ ਨੂੰ ਆਪਾਂ ਸਟੇਜ ਤੇ ਦੇਖਦੇ ਹਾਂ ਤਾਂ ਉਹ ਫੀਲਿੰਗ ਹੈ ਵੀ finally it has came to life. And ਮੇਰੀ ਔਨ ਬੋਰਡ the story basically ਸਾਰਿਆਂ ਨੂੰ ਮੈਨੂੰ ਲੱਗਦਾ ਹੈ ਬੁਲਾਵਾ, ਮਤਲਬ ਜਦ ਉਹ ਫੀਲ ਆਉਂਦੀ ਹੈ ਨਾ, ਤਾਂ what happened ਵਾਸ ਕਿ ਮੈਂ ਲਿਟਰਲੀ ਸ਼ੂਟ ਤੋਂ ਇੱਕ ਦਿਨ ਪਹਿਲਾਂ ਔਨ ਬੋਰਡ ਆਈ ਸੀਗੀ। I didn't have my costumes, I didn't have anything, I was just on set. <laughs> ਮਤਲਬ ਐਕਚੁਅਲੀ ਉਹ ਬੁਲਾਵਾ ਹੀ ਸੀਗਾ। ਪਹਿਲਾਂ ਮਹੀਨੇ ਪਹਿਲਾਂ ਮਿਲੇ, ਨਹੀਂ ਵਰਕਆਊਟ ਹੋਈਆਂ ਚੀਜ਼ਾਂ, ਤਾਂ ਮੇਰਾ ਮਨ ਬਹੁਤ ਸੀਗਾ। ਮੈਂ ਰੱਬ ਨੂੰ ਹੀ ਕਹਿ ਰਹੀ ਸੀ ਵੀ ਰੱਬਾ ਕੁਛ ਤਾਂ ਕਰਾ ਦੇ ਯਾਰ, please, please, I really want to do this. ਤਾਂ ਜਦ ਇੱਕ ਦਿਨ ਪਹਿਲਾਂ ਫੋਨ ਆਇਆ, ਸਰ ਕਹਿੰਦੇ ਵੀ ਕੋਈ ਇਸ਼ੂ ਤਾਂ ਨਹੀਂ ਹੈਗਾ, ਵੀ ਇੱਕ ਦਿਨ ਹੀ ਹੈ, ਵੀ ਬੇਸਿਕਲੀ ਸ਼ਾਮੀ ਫੋਨ ਆਇਆ, ਅਗਲੇ ਦਿਨ ਮੈਂ ਸੈੱਟ ਤੇ ਪਹੁੰਚਣਾ ਸੀ। ਤੇ ਆਈ ਵਾਸ ਲਾਈਕ ਕਿ ਨਹੀਂ ਨਹੀਂ ਸਰ, ਕੋਈ ਇਸ਼ੂ ਨਹੀਂ, ਮੈਂ ਪਹੁੰਚੂੰਗੀ, it's okay. ਤੇ I was there and I think ਉਹ ਦਿਨ ਕਿੱਦਾਂ ਨਿਕਲੇ ਸਾਨੂੰ ਨਹੀਂ ਪਤਾ ਲੱਗਿਆ, because it is a whole family now. ਮੈਨੂੰ ਲੱਗਦਾ ਹੈ I consider everybody as my mothers, my sisters, my brothers basically, and this feeling is so surreal. ਮੈਨੂੰ ਲੱਗਦਾ ਕਿ ਇਹ feeling is very different and Mata Rani the picture ਹੈ, it's spiritual and ਮੈਨੂੰ ਲੱਗਦਾ ਸੈੱਟ ਤੇ ਹਰ ਦਿਨ ਅਸੀਂ ਉਹ ਫੀਲਿੰਗ ਫੀਲ ਕੀਤੀ ਹੈ। That is so, so important. And family ਨਾਲ ਕੰਮ ਕਰਨਾ, ਮਤਲਬ ਉਹ ਮੈਨੂੰ ਐਂ ਲੱਗਿਆ ਮੈਂ ਟ੍ਰਿਪ ਤੇ ਗਈ ਹੋਈ ਹਾਂ ਆਪਣੀ ਫੈਮਿਲੀ ਨਾਲ and I'm just having a gala time, I'm having fun, and it was a really fun shoot. And I really hope ਤੁਹਾਨੂੰ ਸਾਰਿਆਂ ਨੂੰ ਜਿਸ ਸੈਂਟੀਮੈਂਟ ਨਾਲ ਅਸੀਂ ਇਹ ਮੂਵੀ ਬਣਾਈ ਹੈ, ਸਾਰੀ ਟੀਮ ਨੇ ਇੰਨੀ ਮਿਹਨਤ ਕੀਤੀ ਹੈ, there have been so many ups and downs during the shoot, but ਅਸੀਂ ਸਾਰੇ ਉਹ ਪਾਰ ਕਰਕੇ ਇਕੱਠਿਆਂ ਨੇ we are here today, and I am feeling so, so, so grateful for this opportunity and seeing the trailer. And I hope ਜਿਸ ਸੈਂਟੀਮੈਂਟ ਨਾਲ ਅਸੀਂ ਇਹ ਪਿਕਚਰ ਬਣਾਈ ਹੈ, ਉਹ ਸੈਂਟੀਮੈਂਟ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। ਤਾਂ 26 ਸੈਪਟੈਂਬਰ ਨੂੰ 2025 ਜ਼ਰੂਰ ਜ਼ਰੂਰ, ਭਾਵੇਂ ਥੀਏਟਰ ਤੁਹਾਡੇ ਕੋਲ ਹੋਵੇ, ਦੂਰ ਹੋਵੇ, ਆਉਣਾ ਜ਼ਰੂਰ ਹੈ। <laughs> And this is not a movie, it's an invitation. ਇਹ ਸੱਦਾ ਹੈ ਮਾਤਾ ਦਾ, ਤਾਂ ਪਲੀਜ਼ ਪਲੀਜ਼ ਸਾਰੇ ਜਾ ਕੇ ਦੇਖਿਓ ਐਂਡ ਆਪਣਾ ਪਿਆਰ ਸਾਡੇ ਤੱਕ ਪਹੁੰਚਾਇਓ। Thank you so much.
ਕਿਸੇ ਧਾਰਮਿਕ ਚੀਜ਼ ਦਾ ਨਾਮ ਆਇਆ, ਚਲੋ ਬੁਲਾਵਾ ਆਇਆ ਹੈ ਪੰਜਾਬੀ ਸਿਨੇਮਾ 'ਚ। ਔਰ ਉਹਨਾਂ ਪ੍ਰੋਡਿਊਸਰਸ ਨੂੰ ਬਹੁਤ ਸਾਰਾ ਸਤਿਕਾਰ ਜਿਨ੍ਹਾਂ ਨੇ ਬੁਲਾਵਾ ਤੇ ਪੈਸਾ ਖਰਚਿਆ। ਔਰ ਸਤਿੰਦਰ ਦੇਵ ਇੱਕ ਬਹੁਤ ਠਹਿਰਿਆ ਹੋਇਆ ਇਨਸਾਨ ਹੈ, ਮੈਂ ਬਹੁਤ ਕੰਮ ਕੀਤਾ, ਬਹੁਤ ਠਹਿਰਿਆ ਹੋਇਆ ਇਨਸਾਨ ਹੈ, ਸ਼ਾਂਤ ਸੁਭਾਅ ਦਾ ਡਾਇਰੈਕਟਰ। ਛੋਟੀ ਗੱਲ ਨੂੰ ਡਾਇਰੈਕਟਰ ਦਾ ਕੰਮ ਹੁੰਦਾ ਕਿ ਬੜੇ ਸਹਿਜ ਤਰੀਕੇ ਦੇ ਨਾਲ ਉਹਨੂੰ ਵੱਡਿਆਂ ਕਰਕੇ ਪਰਦੇ ਤੇ ਦਿਖਾਵੇ, ਤੇ ਉਹ ਹਰ ਵਾਰ ਇਸ ਚੀਜ਼ 'ਚ ਕਾਮਯਾਬ ਵੀ ਹੁੰਦਾ ਤੇ ਹਮੇਸ਼ਾ ਹੀ ਕਾਮਯਾਬ ਹੋਵੇ, ਮੈਂ ਕਾਮਨਾ ਕਰਦਾ। ਸਾਡੀਆਂ ਧੀਆਂ, ਪੁੱਤਰ ਸਾਡਾ ਇਸ ਟੀਮ ਦੇ ਮੋਹਰੀ ਨੇ। ਬਹੁਤ ਸਾਰਾ ਆਸ਼ੀਰਵਾਦ, ਕੰਮ ਕਰਦੇ ਰਹੋ, ਡਟੇ ਰਹੋ, ਫਿਲਮਾਂ ਚੱਲਣੀਆਂ ਚਾਹੀਦੀਆਂ ਨੇ ਔਰ ਮੇਰੀ ਦੁਆ ਕਿ ਇਹ ਫਿਲਮ ਜ਼ਰੂਰ ਚੱਲੇ, ਕਾਮਯਾਬ ਹੋਵੇ, ਤੁਸੀਂ ਸਾਰੇ ਕਾਮਯਾਬ ਹੋਵੋ। ਔਰ ਪੰਜਾਬੀ ਸਿਨੇਮਾ ਤੋਂ ਜਿਹੜਾ ਦੂਰ ਜਾ ਰਹੇ ਨੇ, ਉਹਦਾ ਕਾਰਨ ਲੱਭ ਕੇ ਆਪਾਂ ਦੁਬਾਰਾ ਉਹਨਾਂ ਨੂੰ ਸਿਨੇਮਾ ਤੱਕ ਲਿਆਉਣ 'ਚ ਕਾਮਯਾਬ ਹੋਈਏ। ਇਹੋ ਜਿਹੀ ਦੁਆ, ਇਹੋ ਜਿਹਾ ਇੱਕ ਸੋਚ। ਫਿਲਮਾਂ ਬਹੁਤ ਬਣਦੀਆਂ ਨੇ, ਪਰ ਫਿਲਮ ਦੀ ਇੰਨੀ ਸੱਚੀ ਸੁੱਚੀ ਜਿਹੀ ਗੱਲ ਕਦੇ ਸੁਣਨ ਨੂੰ ਬਹੁਤ ਘੱਟ ਮਿਲੀ ਹੈ, ਕਿਉਂਕਿ ਸਾਰਿਆਂ ਨੇ ਦਿਲ ਖੋਲ੍ਹ ਕੇ ਗੱਲਾਂ ਕੀਤੀਆਂ ਨੇ। ਔਰ ਜਿਉਂਦੇ ਰਹੋ, ਕਾਮਯਾਬ ਹੋਵੋ। ਤੁਹਾਡੀ ਕਾਮਯਾਬੀ ਲਈ ਮੈਂ ਹਮੇਸ਼ਾ ਅਰਦਾਸ ਕਰਦਾ। Good luck, all the very best.
Thank you so much sir, thank you ਜੀ। ਮੁਕੇਸ਼ ਸਰ, ਤੁਸੀਂ ਦੱਸੋ, ਤੁਸੀਂ ਟੀਮ ਦੇ ਨਾਲ ਐਕਸਪੀਰੀਅੰਸ ਤੁਹਾਡਾ ਕਿਵੇਂ ਦਾ ਰਿਹਾ ਕੰਮ ਕਰਕੇ?
ਮੇਰਾ ਐਕਸਪੀਰੀਅੰਸ ਬਹੁਤ ਵਧੀਆ ਸੀਗਾ। ਮੈਨੂੰ ਜ਼ਿਆਦਾ ਬੋਲਣਾ ਨਹੀਂ ਆਉਂਦਾ ਚੰਗੀ ਤਰ੍ਹਾਂ, ਤੇ ਮੀਡੀਆ ਦਾ thanks ਕਰਦਾ, ਆਪਣੇ ਪ੍ਰੋਡਿਊਸਰਸ ਦਾ thank ਕਰਦਾ, ਤੇ ਸਤਿੰਦਰ ਭਾਜੀ ਜਿਹੜੇ ਮੈਨੂੰ ਇਸ ਟੀਮ ਦੇ ਨਾਲ ਜੋੜਿਆ ਜਿਨ੍ਹਾਂ ਨੇ, ਉਹਨਾਂ ਦਾ thank you ਕਰਦਾ। Thank you.
Thank you so much ਜੀ, thank you. Over to Roshan Bhai, mic ਇੱਧਰ ਪਾਸ ਕਰ ਦਿਓ ਪਲੀਜ਼। ਰੋਸ਼ਨ ਭਾਈ, ਤੁਸੀਂ ਵੀ ਸਪੈਸ਼ਲੀ ਪਹੁੰਚੇ ਹੋ ਟ੍ਰੇਲਰ ਲਾਂਚ ਤੇ, ਐਂਡ ਅਸੀਂ ਤੁਹਾਡਾ ਦੇਖਦੇ, ਤੁਹਾਡਾ ਕਨੈਕਸ਼ਨ ਮਾਤਾ ਰਾਣੀ ਨਾਲ ਜ਼ਿਆਦਾ ਹੈ ਕਿਉਂਕਿ ਤੁਸੀਂ ਹਮੇਸ਼ਾ ਉਹਨਾਂ ਦੇ ਨਾਲ ਹੀ ਜੁੜੇ ਰਹਿੰਦੇ ਹੋ। ਤੁਹਾਡੇ ਲਈ ਵਿਸ਼ਵਾਸ ਕੀ ਹੈ, ਆਸਥਾ ਕੀ ਹੈ ਐਜ਼ ਪਰ ਰੋਸ਼ਨ ਪ੍ਰਿੰਸ?
ਸਾਰਿਆਂ ਤੋਂ ਪਹਿਲਾਂ ਜੈ ਮਾਤਾ ਦੀ। ਮਾਤਾ ਰਾਣੀ ਦੀ ਬੜੀ ਕਿਰਪਾ ਹੈ ਸਾਰੀ ਟੀਮ ਦੇ ਉੱਤੇ। ਮੈਨੂੰ ਇਹ ਲੱਗਦਾ ਕਿ ਇਹਨਾਂ ਨੇ ਫਿਲਮ ਨੂੰ ਨਹੀਂ ਚੁਣਿਆ, ਮਾਂ ਨੇ ਇਹਨਾਂ ਨੂੰ ਚੁਣਿਆ ਕਿ ਤੁਸੀਂ ਕੁਛ ਇੱਦਾਂ ਦਾ ਸਾਰਥਕ ਔਰ ਵਧੀਆ ਲੈ ਕੇ ਆਓ ਕਿ ਜਿਨ੍ਹਾਂ ਦੀ ਆਸਥਾ ਹੈ ਉਹ ਹੋਰ ਦੁੱਗਣੀ ਹੋਵੇ ਔਰ ਵਿਸ਼ਵਾਸ ਬਣੇ। ਔਰ ਬਹੁਤ ਸੋਹਣਾ ਟ੍ਰੇਲਰ ਹੈ, ਬਹੁਤ ਪਿਆਰਾ ਟ੍ਰੇਲਰ ਹੈ ਔਰ ਇਹਦੇ ਚੋਂ ਜੋ ਹੈ ਉਹ ਆਸਥਾ ਝਲਕਦੀ ਹੈ। ਇਹ ਵਿਸ਼ਵਾਸ ਬਣਿਆ ਰਵੇ ਸਾਰਿਆਂ ਦਾ। ਔਰ ਮੈਂ ਵੀ ਇਸ ਫਿਲਮ ਦਾ ਛੋਟਾ ਜਿਹਾ ਪਾਰਟ ਹੈਗਾ, ਇੱਕ ਗਾਣਾ ਮੈਂ ਵੀ ਗਾਇਆ ਤੇ ਮੈਂ ਉਮੀਦ ਕਰਦਾ ਸੀ ਮੇਰੇ ਤੋਂ ਭਜਨ ਗਵਾਉਣਗੇ, ਪਰ ਇਸ ਵਾਰ ਗਾਣਾ ਹੀ ਗਵਾਇਆ। ਤੇ ਇਹਦਾ ਪਾਰਟ 2 ਬਣੇਗਾ ਤਾਂ ਉਹਦਾ ਟਾਈਟਲ Song ਫਿਰ ਮੈਂ ਗਾਊਂਗਾ। ਤੇ ਔਰ ਜਿਸ ਦਿਨ ਇਹ ਫਿਲਮ ਰਿਲੀਜ਼ ਹੈ, ਉਸ ਦਿਨ ਮਾਤਾ ਵੈਸ਼ਨੋ ਦੇਵੀ, ਮਾਤਾ ਰਾਣੀ ਦੇ ਚਰਨਾਂ 'ਚ ਮੇਰੀ ਹਾਜ਼ਰੀ ਹੈ ਸਵੇਰ ਦੀ ਆਰਤੀ ਦੇ ਵਿੱਚ ਉਸੇ ਦਿਨ। ਤੇ ਮੈਂ ਆਪਣੇ ਆਪ ਨੂੰ ਬੜਾ ਲੱਕੀ ਸਮਝਦਾ ਕਿ ਮੈਂ ਇਸ ਟੀਮ ਦਾ ਮੈਂਬਰ ਵੀ ਹਾਂ ਔਰ ਪਾਰਟ ਹਾਂ ਔਰ ਫਿਲਮ ਦਾ ਪਾਰਟ ਹਾਂ, ਔਰ ਉਸੇ ਦਿਨ ਮਾਤਾ ਰਾਣੀ ਕੋਲ ਮੈਂ ਅਰਦਾਸ ਜਾ ਕੇ ਕਰੂੰਗਾ ਫਿਲਮ ਦੀ ਚੜ੍ਹਦੀ ਕਲਾ ਵਾਸਤੇ ਔਰ ਸਾਰਿਆਂ ਦੀ ਸਿਹਤਯਾਬੀ ਤੰਦਰੁਸਤੀ ਵਾਸਤੇ। ਜੈ ਮਾਤਾ ਦੀ।
2 ਸਾਲ ਜਿਹੜੇ ਮੇਰੇ ਲੰਘੇ ਨੇ ਮਗਰਲੇ, ਉਹ ਤੁਸੀਂ ਮੰਨ ਕੇ ਚੱਲੋ ਵੀ ਰੱਬ ਤੇ ਹੀ ਛੱਡਿਆ ਹੋਇਆ ਸੀ ਸਾਰਾ ਕੁਛ। ਤੇ ਮਤਲਬ ਵਿਸ਼ਵਾਸ ਦੀ ਜੇ ਆਪਾਂ ਗੱਲ ਕਰੀਏ, ਮੈਨੂੰ ਲੱਗਦਾ ਵੀ ਉਹ ਤਾਂ ਮਤਲਬ ਮੇਰੇ ਦਾਦੀ ਜੀ, ਮੇਰੇ ਮੰਮੀ ਬਹੁਤ ਬਹੁਤ ਜ਼ਿਆਦਾ ਰਿਲੀਜੀਅਸ ਨੇ ਇਹ, ਤੇ ਘਰੇ ਵੀ ਸਾਡੇ ਮਹਾਰਾਜ ਦਾ ਪ੍ਰਕਾਸ਼ ਹੈਗਾ। ਸੋ ਰਿਲੀਜੀਅਸ ਮਾਹੌਲ ਤਾਂ ਸ਼ੁਰੂ ਤੋਂ ਹੀ ਸੀਗਾ, ਬਟ ਮੈਨੂੰ ਲੱਗਦਾ ਜਦੋਂ ਜਵਾਨੀ 'ਚ ਵੈਸੇ ਵੀ ਜਦੋਂ ਤੁਸੀਂ ਪੜ੍ਹਦੇ ਹੁੰਦੇ ਹੋ, ਉਦੋਂ ਇੱਧਰ ਧਿਆਨ ਤੁਹਾਡਾ ਥੋੜ੍ਹਾ ਜਿਹਾ ਘੱਟ ਹੁੰਦਾ, ਪਰ ਜਦੋਂ ਕੋਈ ਵੀ ਚੀਜ਼ ਆ ਕੇ ਇੱਕੋ ਦਮ ਤੁਹਾਡੇ 'ਤੇ ਪੈਂਦੀ ਆ ਜਦੋਂ, ਉਦੋਂ ਮੈਨੂੰ ਲੱਗਦਾ ਤੁਸੀਂ ਥੋੜ੍ਹਾ ਹੋਰ ਪੱਕੇ ਹੋਣਾ ਸ਼ੁਰੂ ਹੁੰਦੇ ਆ। ਸੋ ਜਿਉਂ-ਜਿਉਂ ਮੈਨੂੰ ਲੱਗਦਾ ਉਮਰ ਵੱਧਦੀ ਗਈ, ਤਿਉਂ-ਤਿਉਂ ਵਿਸ਼ਵਾਸ ਪੱਕਾ ਹੁੰਦਾ ਗਿਆ।
ਬਹੁਤ ਖੂਬ। ਅਰਵਿੰਦਰ, ਤੁਸੀਂ ਪਲੀਜ਼, ਤੁਸੀਂ ਵੀ ਕੁਝ ਦੱਸੋ, ਤੁਹਾਡਾ ਕਦੋਂ ਲੱਗਿਆ ਵੀ ਰੱਬ ਤੇ ਹੁਣ ਵਿਸ਼ਵਾਸ ਜ਼ਿਆਦਾ, ਮੈਂ ਹੁਣ ਰੱਬ ਆਸਰੇ ਛੱਡਿਆ ਹੋਇਆ ਸਭ ਕੁਝ?
ਜਦੋਂ ਐਗਜ਼ਾਮਸ ਦਿੰਦੀ ਸੀ, ਜਿਸ ਦਿਨ ਰਿਜ਼ਲਟ ਆਉਂਦਾ ਸੀ।
ਨਹੀਂ, ਉਹਦੇ ਲਈ ਪੜ੍ਹਨਾ ਵੀ ਪੈਂਦਾ। ਪੜ੍ਹ ਕੇ ਦਿੰਦੇ ਸੀ ਐਗਜ਼ਾਮ ਜਾਂ ਇੱਦਾਂ ਹੀ ਬਸ ਛੱਡ ਆਏ?
ਰਿਜ਼ਲਟ ਵੇਲੇ ਤਾਂ ਉੱਠਦਾ ਸੀ ਵਿਸ਼ਵਾਸ।
ਨਹੀਂ, ਮੇਰਾ ਬਣ ਜਾਂਦਾ ਸੀ, ਮੇਰਾ ਬਣ ਜਾਂਦਾ ਸੀ। ਮੇਰਾ ਮਿਕਸ ਜਿਹਾ ਰਿਹਾ। ਬਟ ਹਾਂ, ਕਈ ਵਾਰੀ ਐਂ ਲੱਗਦਾ ਵੀ ਉਹ ਐਗਜ਼ਾਮਸ ਦੇ ਦਿਨ ਖਤਮ ਨਹੀਂ ਹੋਏ, ਹਾਲੇ ਤੱਕ ਚੱਲ ਰਹੇ ਨੇ। ਇੱਕ ਇੱਕ ਐਗਜ਼ਾਮ ਰੋਜ਼ ਦੇਣਾ ਪੈਂਦਾ, ਪਰ ਫਿਰ ਰੱਬ ਜਦੋਂ ਰਿਜ਼ਲਟ ਸਾਡੇ ਸਾਹਮਣੇ ਲੈ ਕੇ ਆਉਂਦਾ ਤਾਂ ਫਿਰ ਯਕੀਨ ਕਰਾਉਂਦਾ ਵੀ ਹਾਂ ਹੈਗਾ, ਮੈਂ ਨੇੜੇ ਹੀ ਹਾਂ, ਉਂਗਲੀ ਫੜਾ ਕੇ ਰੱਖ, ਹੈਗਾ। ਸੋ ਇਸ ਫਿਲਮ ਦਾ ਹੋਣਾ ਆਪਣੇ ਆਪ 'ਚ ਬਹੁਤ ਵੱਡਾ ਮਿਰੇਕਲ ਤੇ ਰੱਬ ਦਾ ਵਿਸ਼ਵਾਸ ਹੈ। ਮੇਬੀ ਇਹ ਅਸੀਂ ਨਹੀਂ ਫਿਲਮ ਚੂਜ਼ ਕੀਤੀ, ਇਸ we are blessed to be the part of such a great amazing film, ਜਿਹੜੀ ਕਿ ਪੰਜਾਬੀ ਇੰਡਸਟਰੀ 'ਚ ਮੈਨੂੰ ਤਾਂ ਲੱਗਦਾ ਕਿ ਮੇਰੇ ਜੰਮਣ ਤੋਂ ਪਹਿਲਾਂ ਹੋਈਆਂ ਹੋਣਗੀਆਂ ਜਿੰਨੀਆਂ ਹੋਈਆਂ ਹੋਣਗੀਆਂ, ਪਰ ਸਾਨੂੰ ਕਦੇ, ਮੈਂ ਕਦੇ ਦੇਖੀ ਨਹੀਂ। ਸ਼ਾਇਦ ਇੱਕ ਜਿਉਣਾ ਮੋੜ 'ਚ ਸੀਗਾ ਥੋੜ੍ਹਾ ਜਿਹਾ ਪਾਰਟ ਉਹ ਹੈਗਾ, ਪਰ ਉਸ ਤੋਂ ਬਾਅਦ ਇਸ ਪਾਸੇ ਕਿਸੇ ਨੇ ਧਿਆਨ ਨਹੀਂ ਦਿੱਤਾ। But I'm glad Satinder sir, producers, ਕਿ ਤੁਸੀਂ ਇਹ ਸੋਚਿਆ ਔਰ ਸਾਨੂੰ ਇਸ ਕਹਾਣੀ ਦਾ ਹਿੱਸਾ ਬਣਾਇਆ। ਔਰ ਇਸ ਤੋਂ ਜ਼ਿਆਦਾ ਮੈਂ ਧੰਨਵਾਦ ਮਾਤਾ ਰਾਣੀ ਦਾ ਕਰਨਾ ਚਾਹੁੰਦੀ ਹਾਂ ਵੀ thank you, ਤੁਸੀਂ ਸਾਨੂੰ ਇਹ ਮੌਕਾ ਦਿੱਤਾ, ਸਾਨੂੰ ਸਾਰਿਆਂ ਨੂੰ ਚੂਜ਼ ਕੀਤਾ ਤੇ ਅੱਜ ਅਸੀਂ ਇੱਥੇ ਬੈਠੇ ਹਾਂ।
ਬਹੁਤ ਖੂਬ, ਬਹੁਤ ਖੂਬ। ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ all the best for the movie.
Thank you, thank
And ਹੁਣ ਆਪਾਂ ਕੁਐਸਚਨਸ ਲੈਣੇ ਮੀਡੀਆ ਤੋਂ।
ਹਾਂਜੀ।
ਜਿਨ੍ਹਾਂ ਨੇ ਵੀ ਕੁਐਸਚਨ ਪੁੱਛਣਾ, ਹੈਂਡ ਰੇਜ਼ ਕਰ ਦਿਓ, ਮਾਈਕ ਉਹਨਾਂ ਤੱਕ ਪਹੁੰਚ ਜਾਊ। ਭਾਜੀ, ਮਾਈਕ ਹਲੇ ਉਹ ਆਊਗਾ, ਮੈਂ ਆਪਣੇ ਵਾਲਾ ਨਹੀਂ ਦੇਣਾ।
ਹੋ ਜਾਂਦੀ ਹੈ, ਹੋ ਜਾਂਦੀ ਹੈ, ਪਰ ਚੜ੍ਹਾਈ ਦੇ ਜਿਵੇਂ ਸਰ ਨੇ ਕਿਹਾ, ਕਿਉਂਕਿ ਸਾਡੇ ਕੋਲ ਟਾਈਮ ਲਿਮਿਟਿਡ ਹੁੰਦਾ ਸੀ ਔਰ ਅਸੀਂ ਸ਼ੂਟ ਕਰਨਾ ਸੀਗਾ ਜਾ ਕੇ, ਤਾਂ ਸਾਨੂੰ ਮਾਤਾ ਰਾਣੀ ਨੇ ਗੱਡੀਆਂ ਥੱਲਿਓਂ ਬੁਲਾਇਆ ਹੋਇਆ ਸੀ। ਪਰ ਜਦੋਂ ਮੈਂ ਪਹਿਲੀ ਵਾਰੀ ਗਈ ਹਾਂ, ਮੈਂ ਪਹਿਲਾਂ ਗਈ ਨਹੀਂ ਸੀ। ਮੇਰੇ ਘਰ ਦੇ, ਮੇਰੇ ਚਾਚੀ ਜੀ ਬਹੁਤ ਮੰਨਦੇ ਨੇ ਤੇ ਉਹ ਜੋਤ ਵੀ ਲਾਉਂਦੇ ਨੇ ਮਾਤਾ ਰਾਣੀ ਦੀ ਘਰੇ, ਤੇ ਉਹ ਕਹਿੰਦੇ, "ਤੂੰ ਜਾ ਰਹੀ ਹੈ? ਅੱਛਾ, ਕਿਵੇਂ ਜਾਏਂਗੀ?" ਮੈਂ ਕਿਹਾ, "ਮੈਨੂੰ ਲੈ ਕੇ ਜਾਣਗੇ ਪ੍ਰੋਡਕਸ਼ਨ ਵਾਲੇ।" "ਅੱਛਾ, ਫਿਲਮ ਹੈ, ਫਿਰ ਤੈਨੂੰ ਪੈਸੇ ਵੀ ਮਿਲਣਗੇ? ਇਹ ਵੀ ਮਾਤਾ ਰਾਣੀ ਕੋਲ ਜਾਣ ਦੇ ਵੀ ਪੈਸੇ ਵੀ ਮਿਲ ਰਹੇ ਨੇ, ਤੈਨੂੰ ਬੁਲਾਵਾ ਵੀ ਆਇਆ।" ਸੋ ਮੈਂ ਕਿਹਾ ਹਾਂ, ਮੈਨੂੰ ਰਿਅਲਾਈਜ਼ ਹੋ ਗਿਆ ਉਹਨਾਂ ਨਾਲ ਗੱਲ ਕਰਦੇ ਕਰਦੇ ਵੀ ਕਿੰਨੀ ਇੱਛਾ ਹੁੰਦੀ ਹੈ ਨਾ ਇੱਕ ਭਗਤ ਦੀ ਆਪਦੀ ਮਾਤਾ ਨੂੰ ਜਾਂ ਆਪਦੇ ਗੁਰੂ ਨੂੰ ਮਿਲਣ ਦੀ। ਤੇ ਮੈਂ ਉਹ ਮਨ 'ਚ ਸੀਗਾ ਮੇਰੇ ਜਦੋਂ ਮੈਂ ਉੱਥੇ ਜਾ ਰਹੀ ਸੀ। ਔਰ ਮੈਂ ਜਦੋਂ ਉੱਥੇ ਪਹੁੰਚੀ, ਕੁਛ ਹੋਇਆ, ਕੁਛ ਮੈਸਡ ਅਪ ਹੋਇਆ, ਮੇਬੀ ਮੈਂ ਤਿਆਰ ਹੋ ਕੇ ਆਈ, ਅੱਧਾ ਤਿਆਰ, ਮੈਂ ਮੇਬੀ ਸ਼ੂਜ਼ ਭੁੱਲ ਗਈ ਰੂਮ 'ਚ ਜਾਂ ਕੁਛ ਵੀ ਹੈ, ਇੱਦਾਂ ਦਾ ਕੁਛ ਹੋਇਆ। ਮੈਂ ਕਿਹਾ, ਹਾਏ, ਮੈਂ ਕੀ ਕਰੂੰ? ਮੈਂ ਪੈਨਿਕ ਹੋ ਰਹੀ ਸੀ। ਜਦ ਮੈਂ ਗੱਡੀ 'ਚੋਂ ਨਿਕਲਣ ਲੱਗੀ ਨਾ, ਮੇਰਾ ਇੰਨੀ ਜ਼ੋਰ ਕੇ ਹੱਥ ਆਇਆ ਨਾ ਬਾਰੀ 'ਚ, ਉਹ ਇੱਕ ਮਹੀਨਾ ਮੇਰੇ ਨਿਸ਼ਾਨ ਰਿਹਾ ਉਂਗਲ 'ਤੇ। ਇੰਨੀ ਜ਼ੋਰ ਕੇ ਮੇਰਾ ਹੱਥ ਵੱਜਿਆ the moment ਮੈਂ ਉੱਥੇ ਆਈ ਹਾਂ। ਔਰ ਮੈਨੂੰ ਰਿਅਲਾਈਜ਼ ਹੋ ਗਿਆ, ਮੈਂ ਇੱਕਦਮ ਉੱਥੇ ਪ੍ਰੈਜ਼ੈਂਟ ਹੋ ਗਈ ਔਰ ਮੈਂ ਕਿਹਾ, "Thank you, thank you and sorry, sorry ਅਗਰ ਮੇਰੇ ਤੋਂ ਕੁਝ ਵੀ ਗਲਤੀ ਆ ਕੁਛ," ਕਿਉਂਕਿ ਉੱਥੇ ਪਹੁੰਚਦੇ ਹੀ ਮੈਂ ਸੋਚ ਰਹੀ, ਹਾਏ, ਉਹਦੀ ਗਲਤੀ ਆ, ਉਹਦੀ ਗਲਤੀ ਹੈ, ਕੀ ਹੋ ਗਿਆ, ਇੱਦਾਂ ਨਾ ਹੋ ਜੇ, ਮੈਸਡ ਅਪ ਨਾ ਹੋ ਜੇ। ਪਰ the moment ਮੈਂ ਗੱਡੀ 'ਚੋਂ ਬਾਹਰ ਨਿਕਲੀ, ਉਸ ਦਿਨ ਅਸੀਂ ਸ਼ੂਟ ਕਰਨ ਜਾਣਾ ਸੀਗਾ ਉੱਤੇ, ਤੇ ਮੇਰਾ ਹੱਥ ਆ ਗਿਆ ਬਾਰੀ 'ਚ ਔਰ ਬਹੁਤ ਜ਼ੋਰ ਕੇ ਮੇਰੀ ਉਂਗਲ ਬਿਲਕੁਲ ਹੀ ਕਾਲੀ ਹੋ ਗਈ ਸੀ, ਖੂਨ ਜਿਹਾ ਜਮ੍ਹਾਂ ਹੋ ਗਿਆ ਸੀ, ਤੇ ਮਤਲਬ ਇੱਕ ਮਹੀਨਾ ਉਹ ਟਰੀਟ ਸਹੀ ਨਹੀਂ ਹੋਈ ਹੈਗੀ, ਪਰ ਹੁਣ ਚਲੋ ਬੈਟਰ ਆ। ਪਰ ਉਸ ਟਾਈਮ ਮੈਨੂੰ ਇਹ ਰਿਅਲਾਈਜ਼ ਹੋਇਆ ਕਿ ਓਕੇ, ਮਾਤਾ ਰਾਣੀ ਕਹਿੰਦੇ, ਤੂੰ ਕਿੱਧਰ ਇੱਧਰ ਉੱਧਰ ਭਟਕੀ ਫਿਰਦੀ ਹੈ, ਜਸਟ ਬੀ ਹੇਅਰ, ਇੱਥੇ ਆ ਜਾ। ਫਿਰ ਉੱਥੇ ਰਿਅਲਾਈਜ਼ ਹੋਇਆ ਵੀ ਜਦ ਤੁਸੀਂ ਆ ਹੀ ਰੱਬ ਕੋਲ ਗਏ, ਫਿਰ ਆਪਾਂ ਬਹੁਤ ਛੋਟੀਆਂ ਚੀਜ਼ਾਂ 'ਚ ਉਲਝੇ ਰਹਿੰਦੇ ਹਾਂ, ਸਵਾਲ ਜਵਾਬ, ਇਹ ਧਰਮ, ਉਹ ਧਰਮ, ਇਹਦੀ ਕੋਈ ਗੁੰਜਾਇਸ਼ ਨਹੀਂ ਹੁੰਦੀ। ਰੱਬ ਐਕਚੁਅਲੀ ਇੱਕ ਆ, ਤੁਹਾਡੀ ਫੀਲਿੰਗ ਜਿੱਥੇ ਰਲ ਜੇ ਉੱਥੇ ਤੁਹਾਨੂੰ ਟਿਕ ਜਾਣਾ ਚਾਹੀਦਾ।
ਉਹ ਪਾਵਰ ਤਾਂ ਇੱਕੋ ਹੀ ਹੈ।
ਪਾਵਰ ਇੱਕੋ ਹੀ ਹੈ, ਬਿਲਕੁਲ ਇੱਕੋ ਹੀ ਹੈ। ਐਂਡ ਪਾਵਰ ਹੈ, ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਪਾਵਰ ਹੈ, ਮੰਨਣਾ ਚਾਹੀਦਾ। ਸਭ ਤੋਂ ਵੱਡਾ ਐਗਜ਼ਾਮਪਲ ਆਪਣਾ ਪੰਜਾਬ ਸ਼ੋਅ ਕਰ ਰਿਹਾ ਕਿ ਪਾਵਰ ਹੈ। ਯੂਪੀ ਤੋਂ ਵੀ ਆਏ ਹੋਏ ਨੇ, despite being any Muslim, Sikh, Hindu, ਉਹ ਸਾਰੇ ਇਕੱਠੇ ਹੋ ਰਹੇ ਨੇ ਨਾ। ਉਹਨਾਂ ਨੇ ਨਹੀਂ ਸੋਚਿਆ ਕਿ ਹਾਂ, ਸਾਡਾ ਜਿਹੜਾ ਹੜ੍ਹ ਆਇਆ ਉਹ ਕਿਸੇ ਹਿੰਦੂ ਦੇ ਘਰ ਆਇਆ, ਸਿੱਖ ਦੇ ਘਰ ਆਇਆ, ਮੁਸਲਿਮ ਦੇ ਘਰ ਆਇਆ। ਉਹਨਾਂ ਨੂੰ ਐਂ ਲੱਗਿਆ ਵੀ ਸਾਨੂੰ ਹੈਲਪ ਕਰਨੀ ਚਾਹੀਦੀ ਹੈ ਜਾ ਕੇ। ਮੈਂ ਗਈ ਸੀਗੀ ਉੱਥੇ ਔਰ ਜਦੋਂ ਦੇਖਿਆ, ਕਹਿੰਦੇ ਹਮਾਰੇ ਪਾਸ ਇਹ ਹੈ, ਰਾਸ਼ਨ ਹੈ, ਕਿ ਕਿਸੇ ਨੇ ਗਹਿਣੇ ਵੇਚਤੇ, ਕੋਈ ਜਿੰਨਾ ਵੀ ਜਿਹਦੇ ਤੋਂ ਸਰ ਰਿਹਾ ਸੀ ਉਹ ਕਰ ਰਿਹਾ ਸੀ। ਉਹਨਾਂ ਨੇ ਇਹ ਨਹੀਂ ਨਾ ਸੋਚਿਆ ਵੀ ਹਾਂ, ਅਸੀਂ ਇਸ ਧਰਮ ਤੋਂ ਆ, ਇਸ ਧਰਮ ਨੂੰ ਦੇਵਾਂਗੇ, ਇਸ ਘਰ 'ਚ ਵੀ ਹਾਂ ਤੁਸੀਂ ਦੱਸੋ ਪਹਿਲਾਂ ਕਿ ਇਹਨਾਂ ਨੂੰ ਮੰਨਦੇ ਹੋ ਕਿ ਨਹੀਂ ਨਾ। ਤਾਂ ਮੈਨੂੰ ਐਂ ਲੱਗਦਾ ਕਿ ਸਭ ਤੋਂ ਵੱਡਾ ਐਗਜ਼ਾਮਪਲ ਹੈ ਔਰ ਸਾਡੇ ਪ੍ਰੋਡਿਊਸਰਸ ਨੇ, ਸਾਡੀ ਫਿਲਮ ਇੰਡਸਟਰੀ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਪੰਜਾਬ ਨੂੰ ਵਰਸਟਾਈਲ ਸ਼ੋਅ ਕਰਨ ਦਾ, ਲਿਬਰਲ ਸ਼ੋਅ ਕਰਨ ਦਾ, ਤੇ ਉਹ ਸਭ ਤੋਂ ਜ਼ਿਆਦਾ ਸੋਹਣੀ ਗੱਲ ਹੈ।
ਤੇ ਮੇਰਾ ਦੂਸਰਾ ਸਵਾਲ ਪੁਖਰਾਜ ਸਰ ਤੋਂ ਹੈ। ਸਰ, ਜਦੋਂ ਤੁਹਾਨੂੰ ਪਤਾ ਲੱਗਿਆ ਟਾਈਟਲ ਦਾ, ਇੱਧਰ।
ਹਾਂਜੀ ਜੀ।
ਚਲੋ ਬੁਲਾਵਾ ਆਇਆ, ਜਦੋਂ ਤੁਸੀਂ ਟਾਈਟਲ ਸੁਣਿਆ, ਤੁਹਾਡਾ ਕੀ ਰਿਐਕਸ਼ਨ ਸੀਗਾ ਤੇ ਤੁਹਾਨੂੰ ਲੱਗਦਾ ਹੈ ਫਿਲਮ ਜੋ ਕਿ ਬਹੁਤ ਰਿਲੀਜੀਅਸ ਤੌਰ ਤੇ ਬਣਾਈ ਗਈ ਹੈ, ਆਸਥਾ ਇਹਦੇ ਵਿੱਚ ਹੈ ਕਿ ਆਡੀਅੰਸ ਦੇ ਦਿਲਾਂ ਨੂੰ ਛੂਏਗੀ?
ਜੀ। ਜੀ। ਦੇਖੋ, ਪਹਿਲਾਂ ਇਹਦਾ ਟਾਈਟਲ ਕੱਲਾ ਬੁਲਾਵਾ ਸੀ, ਜਦੋਂ ਹਜੇ ਸਟੇਜ 1 'ਤੇ ਚੱਲ ਰਿਹਾ ਸੀ, ਪ੍ਰੀ ਪ੍ਰੋਡਕਸ਼ਨ ਸੀ ਜਦੋਂ, ਤੇ ਮੈਨੂੰ ਤਾਂ ਉਹ ਵੀ ਬਹੁਤ ਵਧੀਆ ਲੱਗਿਆ ਸੀ। ਸੋ ਜਦੋਂ ਚਲੋ ਬੁਲਾਵਾ ਹੈ, ਉਦੋਂ ਇੱਕ ਵਾਰੀ ਸੁਣ ਕੇ ਇੱਦਾਂ ਲੱਗਿਆ ਵੀ ਹਾਂ, ਹੁਣ ਕੰਪਲੀਟ ਟਾਈਟਲ ਲੱਗਦਾ। ਰਹੀ ਗੱਲ ਰਿਲੀਜੀਅਸ ਦੀ ਜੀ, ਮੈਨੂੰ ਇੱਦਾਂ ਲੱਗਦਾ ਵੀ ਫਿਲਮ, ਜਿੱਦਾਂ ਸਤਿੰਦਰ ਬਾਈ ਉਹਨਾਂ ਨੇ ਵੀ ਦੱਸਿਆ ਪਹਿਲਾਂ ਵੀ ਫਿਲਮ ਇਹ ਸੋਸ਼ਲ ਇਸ਼ੂਜ਼ ਦੇ ਉੱਤੇ ਹੈ, ਉਹਦੇ ਵਿੱਚ ਜਿਹੜੇ ਕੈਰੈਕਟਰਸ ਨੇ ਉਹ ਰਿਲੀਜੀਅਸ ਨੇ, ਹੈ ਨਾ। ਤਾਂ ਉਹ ਇੱਕ ਮੈਨੂੰ ਜਦੋਂ ਮੈਂ ਡਬਿੰਗ ਵੇਲੇ ਪੂਰੀ ਫਿਲਮ ਦੇਖੀ ਸੀਗੀ ਤਾਂ ਉਦੋਂ ਵੀ ਇੱਕ ਫੀਲ ਆਉਂਦਾ ਸੀਗਾ ਵੀ ਹਾਂ ਵੀ ਇਹ ਕੈਰੈਕਟਰਸ ਦਾ ਜੋ ਇੱਕ ਪੂਰਾ ਔਰਾ ਆ ਉਹ ਰਿਲੀਜੀਅਸ ਆ, ਬਟ ਇਹਦੇ ਵਿੱਚ ਜਿੰਨੇ ਮੈਸੇਜਸ ਨੇ ਪਲੱਸ ਜਿੱਦਾਂ ਪੂਰੀ ਥੀਮ ਚੱਕੀ ਹੋਈ ਆ, ਉਹ ਸਾਰੀ ਸੋਸ਼ਲ ਇਸ਼ੂਜ਼ ਨੂੰ ਡਿਪਿਕਟ ਕਰਦੀ ਆ। ਸੋ ਸਾਨੂੰ ਤਾਂ ਬਹੁਤ ਪਸੰਦ ਆਈ ਹੈ ਜੀ ਤੇ ਹੁਣ ਉਮੀਦ ਕਰਦੇ ਹਾਂ ਕਿ ਆਡੀਅੰਸ ਨੂੰ ਵੀ ਵਧੀਆ ਲੱਗੂ।
Thank you so much.
ਵੈਸੇ ਤੁਹਾਡਾ ਸ਼ੂਟ ਤੇ ਸੀਗਾ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਜੀ, ਸਭ ਤੋਂ ਪਹਿਲਾਂ ਤਾਂ ਜੀ ਮੈਂ ਥੈਂਕਫੁਲ ਹਾਂ ਆਪਣੀ ਟੀਮ ਦਾ, ਸਤਿੰਦਰ ਬਾਈ ਹੋਣਾ ਦਾ, ਹੀਰ ਸਾਹਿਬ ਹੋਣਾ ਦਾ, ਗੁਰਜੀਤ ਮੈਮ ਹੋਣਾ ਦਾ, ਸਾਰਿਆਂ ਦਾ ਹੀ, ਕਿਉਂਕਿ ਜੇ ਤੁਹਾਨੂੰ ਤੁਹਾਡੇ ਪ੍ਰੋਡਿਊਸਰਸ ਵੱਲੋਂ, ਤੁਹਾਡੀ ਟੀਮ ਵੱਲੋਂ, ਡਾਇਰੈਕਟਰ ਸਾਹਿਬ ਵੱਲੋਂ ਸਪੋਰਟ ਨਾ ਹੋਵੇ, ਫਿਰ ਮੈਨੂੰ ਲੱਗਦਾ ਟੈਕਲ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ।
ਐਜ਼ ਅ ਬੀਇੰਗ ਆਰਟਿਸਟ ਨੂੰ ਬਹੁਤ ਮੁਸ਼ਕਿਲ ਹੁੰਦਾ ਜੀ।
ਸਿੰਸ ਆਹੀ 1.5, 2, 2.5 ਸਾਲਾਂ ਤੋਂ ਜਿਵੇਂ ਇਸ਼ੂਜ਼ ਚੱਲ ਰਹੇ ਸੀਗੇ ਬਹੁਤ ਸਾਰੇ, ਤਾਂ ਕਈ ਐਡਮਿਸ਼ਨਸ ਹੋਈਆਂ। ਜਦੋਂ ਫਿਲਮ ਸਾਡੀ ਸ਼ੁਰੂ ਹੋਈ ਸੀ, I guess 15 ਨੂੰ ਹੋਈ ਸੀ ਭਾਜੀ, 15 ਨਵੰਬਰ ਨੂੰ ਲਾਸਟ ਈਅਰ ਸਾਡੀ ਫਿਲਮ ਸ਼ੁਰੂ ਹੋਈ ਸੀਗੀ ਤੇ 17 ਨੂੰ ਉਹ ਇਸ਼ੂ ਆਇਆ। ਤੇ ਮੈਂ ਭਾਜੀ ਉਹਨਾਂ ਨੂੰ ਹਜੇ 1-2 ਦਿਨ ਹੋਏ ਸੀਗੇ ਫਿਲਮ ਸ਼ੁਰੂ ਹੋਈ ਨੂੰ, ਤੇ ਸਾਰੀ ਰਾਤ ਸਾਡੀ ਹੌਸਪੀਟਲ ਦੇ ਵਿੱਚ ਲੰਘੀ। ਤੇ ਜਦੋਂ ਮੈਂ 4-5 ਕੁ ਵਜੇ ਸਵੇਰੇ ਤੜਕੇ ਘਰੇ ਆਇਆ ਤੇ ਮੈਂ ਸਤਿੰਦਰ ਬਾਈ ਉਹਨਾਂ ਨੂੰ ਮੈਸੇਜ ਕੀਤਾ ਵੀ ਭਾਜੀ ਮੈਂ ਹੁਣੇ ਜਸਟ ਆਇਆ ਤੇ ਇੱਦਾਂ ਇੱਦਾਂ ਹੋਇਆ ਰਾਤੀ, ਤੇ ਵੀ I'll be on the set, ਪਰ ਮੈਨੂੰ ਥੋੜ੍ਹਾ ਟਾਈਮ ਚਾਹੀਦਾ। ਤੇ ਭਾਜੀ ਉਹਨਾਂ ਨੇ ਇੰਨੀ ਸਪੋਰਟ ਦਿਖਾਉਂਦੇ ਹੋਏ, ਮਤਲਬ ਹਾਲਾਂਕਿ ਬਹੁਤ ਔਖਾ ਹੁੰਦਾ ਜਦੋਂ ਤੁਸੀਂ ਇੱਕ ਪੂਰਾ ਬ੍ਰੇਕਡਾਊਨ ਕੀਤਾ ਹੁੰਦਾ ਸੀਨਾਂ ਦਾ ਵੀ ਅੱਜ ਦੇ ਦਿਨ ਅਸੀਂ ਆਹ ਆਹ ਸੀਨ ਕਰਨੇ ਆ, ਸਾਰੀ ਪ੍ਰੋਡਕਸ਼ਨ ਆਈ ਹੁੰਦੀ ਹੈ, ਕਈ ਵਾਰੀ ਤੁਹਾਡਾ ਤਾਮਾ ਜਾਮਾ ਜ਼ਿਆਦਾ ਵੱਡਾ ਹੁੰਦਾ ਉਸ ਦਿਨ ਦਾ, ਪਾਰਟੀਕੂਲਰ ਦਿਨ ਦਾ, ਬਟ ਫਿਰ ਵੀ ਭਾਜੀ ਉਹਨਾਂ ਨੇ ਇੰਨਾ ਕੁ ਜ਼ਿਆਦਾ ਸਪੋਰਟ ਕੀਤਾ। ਹਾਂਜੀ, ਨੋ ਡਾਊਟ ਡਿਫੀਕਲਟ ਕਾਫੀ ਸੀਗਾ, ਮਤਲਬ ਮੈਨੂੰ 10-15 ਮਿੰਟ ਦੀ ਵੀ ਬ੍ਰੇਕ ਮਿਲਦੀ ਸੀਗੀ ਤਾਂ ਮੈਨੂੰ ਹੁੰਦਾ ਸੀਗਾ ਵੀ ਜੇ ਸਾਡਾ ਸੈੱਟ ਨੇੜੇ ਆ, ਇੱਕ ਦਿਨ ਬਹੁਤ ਨੇੜੇ ਸੀਗਾ, ਜਸਟ ਨਾਲ ਦੀ ਗਲੀ 'ਚ ਸੀ ਹੌਸਪੀਟਲ ਤੋਂ, ਸੋ ਉਹਦੇ 'ਚ ਮੈਂ ਬਹੁਤ ਇੱਦਾਂ ਕਰਦਾ ਹੁੰਦਾ ਸੀਗਾ ਵੀ ਜਦੋਂ ਬ੍ਰੇਕ ਮਿਲੀ ਨਾਲ ਹੀ ਭੱਜ ਕੇ ਉੱਧਰ ਚੱਲ ਜਾਣਾ। ਬਟ ਬਹੁਤ ਸਪੋਰਟ ਕੀਤੀ ਜੀ ਸਾਰੀ ਟੀਮ ਨੇ ਤੇ ਮੈਂ ਬਹੁਤ ਧੰਨਵਾਦੀ ਹਾਂ ਸਾਰਿਆਂ ਦਾ।
Thank you ਭਾਜੀ।
Thank you.
ਤੇ ਇੱਕ
ਬਿਲਕੁਲ ਜੀ, ਅੱਜ ਬੇਹੱਦ ਖੁਸ਼ੀ ਹੋ ਰਹੀ ਹੈ ਕਿ ਚਲੋ ਬੁਲਾਵਾ ਆਇਆ ਦਾ ਟ੍ਰੇਲਰ ਰਿਲੀਜ਼ ਹੋਇਆ ਹੈ ਔਰ ਟ੍ਰੇਲਰ ਦੇਖ ਕੇ ਸੱਚੀ ਮੁੱਚੀ ਮਨ 'ਚ ਇੱਕ ਹਲਚਲ ਜੀ ਮੱਚਦੀ ਹੈ ਕਿ ਕੁਝ ਹੈ ਇਸ ਫਿਲਮ ਦੇ ਵਿੱਚ, ਹੈ ਨਾ। ਕਰਦੇ ਹੋਏ ਤਾਂ ਅਸੀਂ ਜਦੋਂ ਆਪਣਾ ਆਪਣਾ ਪਾਰਟਸ ਕਰਦੇ ਹਾਂ ਤਾਂ ਸਾਨੂੰ ਓਵਰਆਲ ਨਹੀਂ ਪਤਾ ਲੱਗਦਾ ਹੁੰਦਾ, ਬੇਸ਼ੱਕ ਸਟੋਰੀ ਪਤਾ ਹੁੰਦੀ ਹੈ, ਪਰ ਜਦੋਂ ਅਸੀਂ ਦੇਖਦੇ ਹਾਂ ਤਾਂ ਸੱਚਮੁੱਚ ਦਿਲ ਤੱਕ ਪਹੁੰਚਦੀ ਹੈ ਉਸ ਬੁਲਾਵੇ ਦੀ ਆਵਾਜ਼। ਔਰ ਮੈਂ ਸ਼ੁਕਰਗੁਜ਼ਾਰ ਹਾਂ ਕਿ ਆਪਣੇ ਪ੍ਰੋਡਿਊਸਰ ਸਾਹਿਬ ਦਾ, ਜਿਨ੍ਹਾਂ ਨੇ ਇਸ ਸਬਜੈਕਟ ਨੂੰ ਚੁਣਿਆ, ਕਿਉਂਕਿ ਬੜੇ ਲੰਬੇ ਸਮੇਂ ਤੋਂ ਇਸ ਵਿਸ਼ੇ ਦੇ ਉੱਤੇ ਕੋਈ ਫਿਲਮ ਨਹੀਂ ਬਣੀ। ਔਰ ਖਾਸ ਗੱਲ ਇਹ ਵੀ ਹੈਗੀ ਹੈ ਕਿ ਇੱਕ ਪਰਿਵਾਰਿਕ ਫਿਲਮ ਹੈ। ਸੋ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇੱਕ ਪਰਿਵਾਰ ਰਿਲੇਟ ਕਰੇਗਾ, ਆਪਣੇ ਆਪ ਨੂੰ ਵੀ ਇਸ ਥਾਂ ਤੇ ਰੱਖ ਕੇ ਦੇਖੇਗਾ, ਤਾਂ ਬਹੁਤ ਖੂਬਸੂਰਤ ਸੁਨੇਹਾ ਵੀ ਹੈ ਇਸ ਫਿਲਮ ਦੇ ਵਿੱਚ। ਔਰ ਮੈਨੂੰ ਲੱਗਦਾ ਹੈ ਕਿ ਜਦੋਂ ਇਸ ਟਾਈਪ ਦਾ ਬੁਲਾਵਾ ਆਉਂਦਾ ਹੈ ਤਾਂ ਸੱਚੀ ਮੁੱਚੀ ਮਾਤਾ ਦੇ ਸ਼ੁਕਰਗੁਜ਼ਾਰ ਹਾਂ, ਬਹੁਤ ਮਿਹਰ ਹੋਈ ਹੈ ਇਸ ਟੀਮ ਦੇ ਉੱਤੇ। ਔਰ ਇਸ ਜਿਹੜਾ ਯੂਨਿਟ ਉੱਥੇ ਗਿਆ ਵੀ ਸੀਗਾ, ਮਤਲਬ ਵੈਸ਼ਨੋ ਦੇਵੀ ਪਹੁੰਚਣਾ ਵੀ ਇੱਕ ਬੁਲਾਵਾ ਆਏਗਾ ਤਾਂ ਜਾਵਾਂਗੇ। ਸੋ ਸਾਨੂੰ ਤਾਂ ਇਹ ਬੁਲਾਵਾ ਫਿਲਮ ਦੇ ਜ਼ਰੀਏ, ਸਾਡੇ ਪ੍ਰੋਡਿਊਸਰਸ ਦੇ ਜ਼ਰੀਏ, ਸਾਡੇ ਮਾਤਾ ਰਾਣੀ ਦੇ ਜ਼ਰੀਏ ਪਹੁੰਚਿਆ ਔਰ ਮੈਂ ਸ਼ੁਕਰਗੁਜ਼ਾਰ ਵੀ ਹਾਂ ਔਰ ਦੁਆ ਕਰਦੀ ਹਾਂ ਕਿ ਇਹ ਫਿਲਮ, ਇਹ ਬੁਲਾਵਾ ਹਰ ਘਰ ਤੱਕ ਪਹੁੰਚੇ।
ਮੈਨੂੰ ਬੁਲਾਵਾ ਨਹੀਂ ਆਇਆ ਸੀਗਾ ਕਿਉਂਕਿ ਸਾਡਾ ਕੁਝ ਲੋਕਾਂ ਦਾ ਸ਼ੂਟ ਇੱਧਰ ਹੀ ਸੀਗਾ ਤੇ ਮਤਲਬ ਮੈਂ ਇਹ ਮੰਨਦੀ ਹਾਂ ਕਿ ਸੱਚੀ ਜਦੋਂ ਬੁਲਾਵਾ ਆਉਂਦਾ ਆ ਉਦੋਂ ਹੀ ਅਸੀਂ ਜਾ ਸਕਦੇ ਹਾਂ, ਨਹੀਂ ਤਾਂ ਨਹੀਂ ਜਾ ਸਕਦੇ। ਮਤਲਬ ਫਿਲਮ 'ਚ ਅਸੀਂ ਹੈਗੇ ਵੀ ਹਾਂ, ਲੇਕਿਨ ਸਾਡਾ ਸ਼ੂਟ ਉੱਥੇ ਨਹੀਂ ਸੀ ਤੇ ਅਸੀਂ ਨਹੀਂ ਜਾ ਸਕੇ, ਲੇਕਿਨ ਬੜੇ ਲੱਕੀ ਸੀ ਜਿਹੜੇ ਜਾ ਪਾਏ। ਬਾਕੀ ਹਾਂ, ਉਹ ਮੈਨੂੰ ਮਿਲ ਗਿਆ। ਤੇ ਬਾਕੀ ਮੈਨੂੰ ਇਹ ਲੱਗਦਾ ਕਿ ਜਿੱਦਾਂ ਸਰ ਨੇ ਕਿਹਾ ਕਿ ਆਪਾਂ ਕਈ ਵਾਰੀ ਨਾ, ਮੈਨੂੰ ਇੱਦਾਂ ਲੱਗਦਾ, ਮੇਰੇ ਨਾਲ ਤਾਂ ਇਹ ਹੁੰਦਾ, ਸੁੱਖ 'ਚ ਜਦੋਂ ਅਸੀਂ ਹੁੰਦੇ ਹਾਂ ਕਈ ਵਾਰੀ ਭੁੱਲ ਜਾਂਦੇ ਰੱਬ ਨੂੰ ਥੋੜ੍ਹਾ ਜਿਹਾ, ਮਤਲਬ ਕਰਦੇ ਹਾਂ ਪਾਠ ਪੂਜਾ ਸਾਰੀ ਕਰਦੇ ਹਾਂ, ਲੇਕਿਨ ਓਨਾ ਨਹੀਂ ਜੁੜੇ ਹੁੰਦੇ ਜਿੰਨਾ ਅਸੀਂ ਦੁੱਖ 'ਚ ਜੁੜਦੇ ਹਾਂ। ਜਦੋਂ ਸਾਡੇ 'ਤੇ ਮੁਸੀਬਤ ਪੈਂਦੀ ਆ ਨਾ, ਅਸਲੀ ਰੱਬ ਦੇ ਨਾਲ ਜਿਹੜਾ ਸਾਡਾ ਕਨੈਕਸ਼ਨ ਬਣਦਾ ਆ, ਉਹ ਮੈਨੂੰ ਲੱਗਦਾ, ਮੈਂ ਆਪਣੇ ਪਰਸਨਲ ਐਕਸਪੀਰੀਅੰਸ ਨਾਲ ਕਹਿ ਰਹੀ ਹਾਂ, ਉਦੋਂ ਜ਼ਿਆਦਾ ਬਣਦਾ ਆ। ਅਤੇ ਮੈਂ ਐਕਸਪੀਰੀਅੰਸ ਕੀਤਾ ਹੈ ਕਿ ਜਦੋਂ ਤੁਹਾਡੀ ਰੱਬ ਨਾਲ ਗੱਲ ਹੁੰਦੀ ਹੈ, ਤੁਹਾਨੂੰ ਅਹਿਸਾਸ ਹੁੰਦਾ ਆ ਕਿ ਮੇਰੀ ਰੱਬ ਨਾਲ ਸੱਚੀ ਗੱਲ ਹੋਈ ਹੈ। ਅਤੇ ਬਾਕੀ ਮੈਨੂੰ ਲੱਗਦਾ ਕਿ ਦੁੱਖ ਸੁੱਖ ਹਰ ਵੇਲੇ ਯਾਦ ਰੱਖਣਾ ਚਾਹੀਦਾ ਸਾਨੂੰ, ਮਤਲਬ ਉਹਨੂੰ ਭੁੱਲਣਾ ਨਹੀਂ ਚਾਹੀਦਾ। ਉਹੀ ਹੈ ਕਰਨ ਵਾਲਾ, ਸਭ ਕੁਝ ਕਰਨ ਵਾਲਾ ਉਹੀ ਹੈ। ਬਾਕੀ ਜਿੱਥੋਂ ਤੱਕ ਫਿਲਮ ਦੀ ਗੱਲ ਹੈ, ਇਸ ਟੀਮ ਨੇ ਮੈਨੂੰ ਇਸ ਫਿਲਮ ਦਾ ਹਿੱਸਾ ਬਣਾਇਆ, ਮੈਂ ਬਹੁਤ ਥੈਂਕਫੁਲ ਹਾਂ। Thank you so much ਅਤੇ ਬੜੀ ਲੱਕੀ ਹਾਂ। ਕੰਮ ਸਤਿੰਦਰ ਜੀ ਨਾਲ ਮੈਂ ਪਹਿਲਾਂ ਵੀ ਕੀਤਾ ਆ। ਇਹਨਾਂ ਦਾ ਕੰਮ ਇਸ ਤਰ੍ਹਾਂ ਹੁੰਦਾ ਹੈ ਕਿ ਇਹਨਾਂ ਨੂੰ ਪਤਾ ਹੁੰਦਾ ਹੈ ਕਿ ਮੈਨੂੰ ਕੀ ਕਰਨਾ, ਮੈਂ ਕੀ ਕਰਨਾ। ਇੱਦਾਂ ਨਹੀਂ ਹੁੰਦਾ ਕਿ ਸ਼ੂਟ ਕਰੀ ਗਏ, ਕਰੀ ਗਏ, ਕਰੀ ਗਏ, ਕਰੀ ਗਏ, ਜਦੋਂ ਐਡਿਟ 'ਤੇ ਪਹੁੰਚੇ ਤਾਂ ਫਿਰ ਵਿੱਚੋਂ ਹਰ ਸੀਨ ਦਾ ਰਸ ਹੀ ਕੱਢ ਸਿੱਟਿਆ। ਇਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੁੰਦਾ ਹੈ ਕਿ ਮੈਨੂੰ ਆਹ ਚਾਹੀਦਾ ਸੀਨ ਲੱਗਣਾ, ਇਹ ਓਨਾ ਹੀ ਸ਼ੂਟ ਕਰਦੇ ਆ ਔਰ ਉਹ ਸਾਰਾ ਲੱਗਿਆ ਹੁੰਦਾ। ਤੇ ਮਤਲਬ ਮੈਂ ਇਹ ਨੋਟਿਸ ਕੀਤਾ ਜਿੰਨਾ ਮੈਂ ਇਹਨਾਂ ਨਾਲ ਕੰਮ ਕੀਤਾ। ਬਹੁਤੀਆਂ ਫਿਲਮਾਂ 'ਚ ਐਂ ਵੀ ਹੁੰਦਾ ਨਾ, ਤੁਸੀਂ ਫਿਲਮ ਸ਼ੂਟ ਕਰ ਆਏ ਹੋ 10 ਸੀਨ, ਜਦੋਂ ਤੁਸੀਂ ਐਡਿਟ ਤੋਂ ਬਾਅਦ ਦੇਖਦੇ ਹੋ ਤੇ <laughs> ਕਈ ਵਾਰੀ ਦੱਸਣ ਜੋਗੇ ਵੀ ਨਹੀਂ ਰਹਿੰਦੇ ਮੈਂ ਇਸ ਫਿਲਮ 'ਚ ਹੈਗੀ ਹਾਂ, ਤੇ ਇੱਦਾਂ ਵੀ ਹੋ ਜਾਂਦਾ। ਲੇਕਿਨ ਇਹਨਾਂ ਨਾਲ ਕੰਮ ਕਰਦਿਆਂ ਇਹ ਹੁੰਦਾ ਕਿ ਜੋ ਸ਼ੂਟ ਕੀਤਾ ਉਹ ਲੱਗੇਗਾ, ਤੇ ਬਹੁਤ ਹੀ ਤਸੱਲੀ ਨਾਲ ਕੰਮ ਕਰਦੇ ਆ। ਔਰ ਇਹਨਾਂ ਨਾਲ ਕੰਮ ਕਰਕੇ ਮੈਨੂੰ, ਇਸ ਟੀਮ ਨਾਲ ਕੰਮ ਕਰਕੇ ਹਮੇਸ਼ਾ ਹੀ ਮੈਨੂੰ ਬਹੁਤ ਖੁਸ਼ੀ ਹੁੰਦੀ ਆ। ਮੈਨੂੰ ਇੱਦਾਂ ਲੱਗਦਾ ਹੈ ਕਿ ਆਪਣੀ ਫੈਮਿਲੀ ਆ, ਮਤਲਬ ਤੁਸੀਂ ਇੰਨੇ ਦਿਲ ਨਾਲ ਕੰਮ ਕਰਦੇ ਹੋ। ਤੇ ਬਾਕੀ ਮੇਰੀਆਂ ਬੈਸਟ ਵਿਸ਼ਿਜ਼ ਨੇ। ਪੰਜਾਬ ਬੁਰੇ ਹਾਲਾਤਾਂ ਵਿੱਚੋਂ ਗੁਜ਼ਰ ਰਿਹਾ, ਸਾਰਿਆਂ ਨੂੰ ਹੀ ਪਤਾ ਆ, ਤੇ ਲੇਕਿਨ ਅਸੀਂ ਫਿਰ ਇੱਕ ਵਾਰੀ ਸਾਬਿਤ ਕੀਤਾ ਆ ਕਿ ਸਾਡਾ ਪੰਜਾਬੀਆਂ ਦਾ ਦਿਲ ਬਹੁਤ ਵੱਡਾ ਹੁੰਦਾ ਆ ਤੇ ਪ੍ਰਮਾਤਮਾ ਸਾਡੇ ਤੇ ਮਿਹਰ ਕਰੇਗਾ। ਬਾਕੀ ਭੱਲਾ ਸਾਹਿਬ ਜੀ, ਮੈਂ ਉਹਨਾਂ ਨਾਲ ਕੰਮ ਤਾਂ ਨਹੀਂ ਕਰ ਸਕੀ, ਲੇਕਿਨ ਜੋ ਉਹਨਾਂ ਨੇ ਇੰਡਸਟਰੀ ਨੂੰ ਦਿੱਤਾ ਹੈ ਉਹ ਹਮੇਸ਼ਾ ਯਾਦ ਰੱਖਿਆ ਜਾਊਗਾ, ਉਹ ਹਮੇਸ਼ਾ ਸਾਡੇ ਨਾਲ ਹੀ ਰਹਿਣਗੇ। ਮੈਨੂੰ ਲੱਗਦਾ ਹੈ ਕਿ ਕਦੀ ਵੀ ਇੰਡਸਟਰੀ ਉਹਨਾਂ ਨੂੰ ਭੁੱਲ ਨਹੀਂ ਸਕਦੀ ਜਿੰਨਾ ਉਹਨਾਂ ਨੇ ਇੰਡਸਟਰੀ ਨੂੰ ਦੇ ਦਿੱਤਾ ਆ, ਤੇ ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਕਰਦੇ ਰਵਾਂਗੇ। ਬਾਕੀ ਮੇਰੀਆਂ ਬੈਸਟ ਵਿਸ਼ਿਜ਼ ਨੇ ਫਿਲਮ ਲਈ। ਫਿਲਮ ਬਹੁਤ ਸੋਹਣੀ ਹੈ, ਫੈਮਿਲੀ ਫਿਲਮ ਹੈ ਔਰ ਤੁਸੀਂ ਆਪਣੇ ਪਰਿਵਾਰ ਨਾਲ ਬੈਠ ਕੇ ਦੇਖ ਸਕਦੇ ਹੋ ਔਰ ਬਹੁਤ ਵੱਡੇ ਵੱਡੇ ਮੈਸੇਜ ਵੀ ਹੈਗੇ ਆ ਇਹਦੇ ਵਿੱਚ, ਤੇ ਤੁਸੀਂ ਮੀਡੀਆ ਵਾਲੇ ਵੀ ਸਾਰੇ ਸਪੋਰਟ ਕਰਿਓ ਤੇ ਆਡੀਅੰਸ ਵੀ ਸਪੋਰਟ ਕਰਿਓ। ਬਹੁਤ ਸੋਹਣੀ ਫਿਲਮ ਹੈ।